ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਦੇਸ਼ ਵਿੱਚ। ਕਾਂਗਰਸ ਦਾ ਜਨਮ ਪਹਿਲੇ ਹੋਇਆ ਸੀ, ਪਰ ਉਦੋਂ ਅੰਗਰੇਜ਼ ਪ੍ਰਧਾਨ ਸੀ ਕਾਂਗਰਸ ਦਾ, ਅੰਗਰੇਜ਼। ਅਕਾਲੀ ਦਲ ਇੱਕ ਸੋਚ ਹੈ। ਇਸ ਪਾਰਟੀ ਦਾ ਮਕਸਦ ਰਾਜ ਕਰਨਾ ਨਹੀਂ, ਇਸ ਪਾਰਟੀ ਦਾ ਮਕਸਦ ਹੈ ਹੱਕਾਂ ਲਈ ਲੜਾਈ ਲੜਨਾ। ਜੇ ਰਾਜ ਕਰਨਾ ਹੁੰਦਾ ਤੇ ਫਿਰ ਭਾਈ 25 ਸਾਲ ਨਹੀਂ ਕਰਦੇ ਸੀ। ਅਕਾਲੀ ਦਲ ਦੇ ਲੀਡਰਾਂ ਨੇ 16 ਸਾਲ, 14 ਸਾਲ, 12 ਸਾਲ ਜੇਲ੍ਹਾਂ 'ਚ ਨਹੀਂ ਕੱਟਣੀ ਸੀ, ਉਹਨਾਂ ਨੇ ਸਮਝੌਤੇ ਕਰ ਲੈਣੇ ਸੀ। ਅਕਾਲੀ ਦਲ ਲੀਡਰਸ਼ਿਪ ਤੁਹਾਡੇ ਵਿੱਚੋਂ ਨਿਕਲੀ ਹੈ। ਅਕਾਲੀ ਦਲ ਦੇ ਐਮਐਲਏ ਤੇ ਦੂਜੀ ਪਾਰਟੀ ਦੇ ਲੀਡਰਾਂ ਦੇ ਵੀ ਸ਼ਕਲ ਦੇਖ ਲਓ, ਉਹਨਾਂ ਦੀ ਕਮਿਟਮੈਂਟ ਲੈਵਲ ਦੇਖ ਲਓ। ਅਕਾਲੀ ਦਲ ਕਰਦਾ ਪੰਜਾਬ ਦੇ ਲੋਕਾਂ ਦੀ ਸੇਵਾ ਤੇ ਪੰਜਾਬ ਦੇ ਲੋਕਾਂ ਦਾ ਪਿਆਰ ਜਿੱਤਣਾ। ਆ ਦੂਜੀਆਂ ਪਾਰਟੀਆਂ ਦਾ ਕੰਮ ਹੈ ਦਿੱਲੀ ਵਾਲੇ ਲੀਡਰਾਂ ਦੀ ਸੇਵਾ ਤੇ ਉਹਨਾਂ ਦਾ ਪਿਆਰ ਜਿੱਤਣਾ, ਕਿਉਂਕਿ ਉਹਨਾਂ ਨੂੰ ਟਿਕਟਾਂ ਤਾਂ ਉਹਨਾਂ ਨੇ ਦੇਣੀਆਂ। ਉਹ ਬੈਠੇ ਕਹਿਣਗੇ, ਰਾਜਾ ਵੜਿੰਗ ਇੱਧਰ ਆ ਜਾ, ਚੱਲੋ ਜੀ, ਨਾ ਲੈਣਾ ਨਾ ਦੇਣਾ ਇੱਥੋਂ ਵਾਸਤੇ। ਉਵੇਂ ਬੀਜੇਪੀ, ਉਹ ਵੀ ਸੋਚਦੀ ਹੈ ਕਿ ਅਸੀਂ ਪੰਜਾਬ ਵਿੱਚ ਹੁਣ ਕਬਜ਼ਾ ਕਰਨਾ ਹੈ, ਤੇ ਜਿਹੜੀ ਵੀ ਪਾਰਟੀ ਆਏ ਜਾਂ ਸ਼ਾਮਲ ਹੋ ਜਾਓ ਜਾਂ ਈਡੀ ਜਾਂ ਸੀਬੀਆਈ। ਤੁਸੀਂ ਦੇਖੋ, ਇੰਨਾ ਧੱਕਾ ਕਿਸੇ ਪਾਰਟੀ ਨੇ ਆਜ਼ਾਦੀ ਦੇ ਬਾਅਦ ਨਹੀਂ ਕੀਤਾ ਜਿੰਨਾ ਹੁਣ ਕਰਨ ਲੱਗੇ ਆ। ਤੇ ਜਿਹੜੀ ਝਾੜੂ ਵਾਲੀ ਸਰਕਾਰ ਹੈ, ਉਹਦੀ ਤਾਂ ਗੱਲ ਕਰਨੀ, ਪਤਾ ਨਹੀਂ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੇ ਬੰਦ ਕਰੀਏ। ਕੋਈ ਸਰਕਾਰ ਹੈ? ਕੋਈ ਮੁੱਖ ਮੰਤਰੀ ਹੈ? ਕੋਈ ਲੱਗਦਾ ਹੈ ਕਿ ਸਰਕਾਰ ਚੱਲ ਰਹੀ ਹੈ?
ਮੁੱਖ ਮੰਤਰੀ ਬਣਨਾ ਸੌਖਾ ਹੈ, ਪਰ ਉਹਦੀ ਜ਼ਿੰਮੇਵਾਰੀ ਸੰਭਾਲਣੀ ਔਖੀ ਹੈ। ਤੁਸੀਂ ਨਵੀਂ ਗੱਡੀ ਲੈਂਦੇ ਹੋ, ਤਜਰਬੇਕਾਰ ਡਰਾਈਵਰ ਨੂੰ ਦਿਓਗੇ ਕਿ ਤੂੰ ਚਲਾ। ਤੁਸੀਂ ਘਰ ਦਾ ਰਿਸ਼ਤਾ ਕਰਦੇ ਹੋ, ਕਿਸੇ ਪਰਿਵਾਰ ਨਾਲ ਪਿਛੋਕੜ ਦੇਖਦੇ ਹੋ। ਇੱਥੇ ਬਗੈਰ ਤਜਰਬਾ ਦੇਖ ਕੇ, ਬਗੈਰ ਪਿਛੋਕੜ ਦੇਖ ਕੇ ਆਪਾਂ ਫੈਸਲਾ ਕਰਤਾ। ਹੁਣੀ ਜੰਮੀ ਪਾਰਟੀ, ਮਖੌਲ ਕਰਨ ਵਾਲਾ ਬੰਦਾ ਬਣਾਤਾ ਮੁੱਖ ਮੰਤਰੀ, ਤੇ ਅੱਜ ਉਹ ਹੱਸ ਰਿਹਾ ਆਪਣੇ ਤੇ ਕਿ ਦੇਖੋ ਕਿਵੇਂ ਮੈਂ ਠੱਗੀ ਮਾਰੀ। ਬਾਦਲ ਸਾਹਿਬ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ। ਐਮਸੀ ਨੂੰ ਨਾ ਦੂਜੀ ਵਾਰ ਬਣਨਾ ਹੋਏ ਤਾਂ ਬੜਾ ਔਖਾ ਹੁੰਦਾ ਹੈ, ਸਰਪੰਚ ਨੂੰ ਦੂਜੀ ਵਾਰ ਜਿੱਤਣਾ ਬੜਾ ਔਖਾ ਹੁੰਦਾ ਹੈ। ਇੱਥੇ ਮੁੱਖ ਮੰਤਰੀ ਪੰਜ ਵਾਰ ਬਣਨਾ, ਕਿਉਂਕਿ ਉਹਨਾਂ ਨੇ ਲੋਕਾਂ ਦਾ ਦਿਲ ਜਿੱਤਿਆ। ਉਹਨਾਂ ਦਾ ਮਨ, ਉਹਨਾਂ ਦਾ ਰਾਜ ਕਰਨ ਦਾ ਤਰੀਕਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰਿਆਂ ਨੂੰ ਭਰਾਵਾਂ ਵਾਂਗੂ ਰੱਖੋ, ਕਿਸੇ 'ਚ ਵਿਤਕਰਾ ਨਹੀਂ ਕਰਦੇ ਸੀ। ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭੈਣਾਂ ਭਰਾਵਾਂ ਨੇ ਤਾਂ ਕਹਿਣਾ ਹੀ ਹੈ। ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਚਲੇ ਜਾਓ, ਸ਼ਹਿਰ ਚਲੇ ਜਾਓ, ਹਰ ਦੂਜੇ ਜਾਂ ਤੀਜੇ ਬੰਦੇ ਦੇ ਘਰੇ ਫੋਟੋ ਹੋਊਗੀ ਉਹਨਾਂ ਦੀ, ਉਹਨਾਂ ਦੇ ਘਰੇ ਚਾਹ ਪੀਂਦੇ ਦੀ। 103 ਸਾਲ ਪੁਰਾਣੀ ਪਾਰਟੀ ਤੇ 70 ਸਾਲ ਉਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੇਵਾ ਕੀਤੀ, 70 ਸਾਲ। ਐ ਨਹੀਂ ਕਿ ਅੱਜ ਆਏ ਤੇ ਬਣ ਗਏ ਚੀਫ ਮਿਨਿਸਟਰ। ਸਾਰੀਆਂ ਪੌੜੀਆਂ ਚੜ੍ਹੀਆਂ, ਪਿੰਡ ਬਾਦਲ ਦੇ ਸਭ ਤੋਂ ਪਹਿਲੇ ਸਰਪੰਚ ਬਣੇ, ਉੱਥੋਂ ਦੀ ਬਲਾਕ ਸੰਮਤੀ ਦਾ ਇਲੈਕਸ਼ਨ ਲੜੇ, ਚੇਅਰਮੈਨ ਬਣੇ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜੇ, ਚੇਅਰਮੈਨ ਬਣੇ, ਐਮਐਲਏ ਬਣੇ, ਐਮਪੀ ਬਣੇ, ਸੈਂਟਰ ਦੇ ਵਜ਼ੀਰ ਬਣੇ। ਉਹਨਾਂ ਨੂੰ ਤਜਰਬਾ, ਸੂਬਾ ਸੰਭਾਲਣਾ, ਸੂਬਾ ਚਲਾਉਣਾ ਬਹੁਤ ਔਖਾ ਹੈ। ਤੁਸੀਂ ਇੱਕ ਗੱਲ ਦੇਖੀ ਹੋਣੀ ਹੈ ਤੇ ਮੈਂ ਕਹਿਣਾ, ਤੁਸੀਂ ਅੱਜ ਘਰੇ ਜਾ ਕੇ ਕਾਗਜ਼ ਪੈਨਸਲ ਲੈ ਲਿਓ, ਸਾਰੇ ਘਰੇ ਜਾ ਕੇ ਕਾਗਜ਼ ਪੈਨਸਲ ਲੈ ਕੇ ਇੱਕ ਪਾਸੇ ਲਿਖ ਲਿਓ ਕਾਂਗਰਸ ਸਰਕਾਰ, ਇੱਕ ਪਾਸੇ ਲਿਖ ਲਿਓ ਅਕਾਲੀ ਦਲ ਸਰਕਾਰ, ਤੀਜੇ ਪਾਸੇ ਰੱਖ ਲਿਓ ਆਮ ਆਦਮੀ ਪਾਰਟੀ ਸਰਕਾਰ। ਜੋ ਤੁਹਾਨੂੰ ਯਾਦ ਆਉਂਦਾ ਹੈ, ਪੰਜਾਬ ਵਿੱਚ ਦੇਖੋ ਕਿਦੋਂ ਬਣਿਆ, ਉਹਦੇ ਥੱਲੇ ਲਿਖੀ ਚੱਲੋ। ਜੇ ਤੁਸੀਂ ਸੋਚਦੇ ਕਾਂਗਰਸ ਨੇ ਆਹ ਬਣਾਇਆ, ਆਹ ਲਿਖੀ ਚੱਲੋ। ਅਕਾਲੀ ਦਲ ਨੇ ਬਣਾਇਆ, ਉਹ ਲਿਖ ਲਿਓ। ਆਪ ਨੇ ਬਣਾਇਆ, ਉਹ ਲਿਖ ਲਓ। ਤੁਹਾਡੇ ਸਾਹਮਣੇ ਇੱਕ ਗੱਲ ਆਊਗੀ ਕਿ 90-95% ਜੋ ਚੀਜ਼ ਪੰਜਾਬ ਅੱਜ ਹੈ, ਉਹ ਅਕਾਲੀ ਦਲ ਦੀ ਦੇਣ ਹੈ, ਸਰਕਾਰਾਂ ਦੇ ਦੌਰਾਨ ਹੈ। ਉਹ ਵੀ ਉਹ 22-23 ਸਾਲਾਂ ਦੇ ਵਿੱਚ ਹੈ। ਜਿੰਨੇ ਥਰਮਲ ਪਲਾਂਟ ਬਿਜਲੀ ਪੈਦਾ ਕਰਨ ਵਾਲੇ ਪੰਜਾਬ 'ਚ ਹੈ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਜਿੰਨੇ ਏਅਰਪੋਰਟ ਹੈ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਆਪਣਾ ਪਠਾਨਕੋਟ ਏਅਰਪੋਰਟ, ਜਲੰਧਰ ਏਅਰਪੋਰਟ, ਬਠਿੰਡਾ ਏਅਰਪੋਰਟ, ਸਾਰੇ ਬਾਦਲ ਸਾਹਿਬ ਨੇ ਬਣਾਏ। ਜਿੰਨੀਆਂ ਚਾਰ ਲੇਨ ਸੜਕਾਂ, ਅੱਜ ਲੁਧਿਆਣੇ ਤੋਂ ਤੁਸੀਂ ਅੰਮ੍ਰਿਤਸਰ ਜਾਂਦੇ ਹੋ, ਲੁਧਿਆਣੇ ਤੋਂ ਮੋਗਾ ਜਾਂਦੇ ਹੋ, ਲੁਧਿਆਣੇ ਤੋਂ ਤੁਸੀਂ ਬਠਿੰਡਾ ਜਾਂਦੇ ਹੋ। ਪਹਿਲੇ ਡਰ ਲੱਗਦਾ ਹੁੰਦਾ ਸੀ ਕਿਤੇ ਰਾਤ ਨੂੰ ਵੱਜੇ ਨਾ ਗੱਡੀ। ਰੋਜ਼ ਦੇਖਦੇ ਹੁੰਦੇ ਸੀ ਕੋਈ ਕਿਤੇ ਗੱਡੀ ਇੱਥੇ ਉਲਟੀ ਪਈ ਹੈ, ਸਿੰਗਲ ਰੋਡ। ਮੋਗੇ ਜਾਂਦੇ ਜਾਂਦੇ ਤੁਸੀਂ ਰੋਜ਼ ਐਕਸੀਡੈਂਟ ਦੇਖਦੇ ਸੀ। ਆ 6-6 ਲੇਨਾਂ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ। ਤੁਸੀਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਸੜਕਾਂ ਇਹੋ ਜਿਹੀਆਂ ਦੇਖੋਗੇ। ਜੇ ਤੁਸੀਂ ਪਿੰਡਾਂ 'ਚ ਜਾਓਗੇ, ਦਾਣਾ ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ, ਐਮਐਸਪੀ ਲਿਆਉਣ ਵਾਲਾ ਕਣਕ ਤੇ ਝੋਨੇ ਦਾ ਅਕਾਲੀ ਦਲ ਸੀ। ਜਿਹੜੇ ਟਰੈਕਟਰ ਸੀ, ਇਹਦੇ ਟੈਕਸ ਲੱਗਦਾ ਹੁੰਦਾ ਸੀ, ਮਾਫ ਕੀਤਾ ਬਾਦਲ ਸਾਹਿਬ ਨੇ, ਕਿਹਾ ਕਿ ਇਹ ਜੱਟ ਦਾ ਗੱਡਾ ਹੈ, ਇਹਤੇ ਕੋਈ ਟੈਕਸ ਨਹੀਂ ਲੱਗੂ। ਪਹਿਲੇ ਸਾਈਕਲ ਤੇ ਵੀ ਟੈਕਸ ਲੱਗਦਾ ਹੁੰਦਾ ਸੀ, ਪਤਾ ਨਹੀਂ ਕਿੰਨੇ ਰੁਪਏ ਸੀ ਸਾਈਕਲ ਚਲਾਉਣ ਤੇ। ਹਾਂਜੀ, ਹਾਂ, ਸਾਈਕਲ ਉਹ ਬਾਦਲ ਸਾਹਿਬ ਨੇ ਬੰਦ ਕੀਤਾ ਟੋਕਨ, ਹਾਂ, ਸਾਈਕਲ ਦੇ। ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਮੁੱਖ ਮੰਤਰੀ ਤੀਰਥ ਯਾਤਰਾ, ਲੜਕੀਆਂ ਨੂੰ 11ਵੀਂ ਤੇ 12ਵੀਂ ਚੜ੍ਹਨ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ, ਸਾਰੇ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਐ ਮੇਲਾ ਲੱਗ ਜਾਂਦਾ ਸੀ, ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਬੰਦ ਹੈ। ਸੇਵਾ ਕੇਂਦਰ ਖੋਲ੍ਹੇ ਮੈਂ, ਬੰਦ ਹੈ। ਇੱਕ ਚੀਜ਼ ਦੱਸ ਦਿਓ ਜਿਹੜੀ ਇੱਥੇ ਨਵੀਂ ਮਿਲੀ ਹੈ। ਜਦੋਂ ਕਾਗਜ਼ ਪੈਨਸਲ ਤੇ ਲਿਖੋਗੇ, ਕਾਂਗਰਸ ਦੇ ਥੱਲੇ ਤੁਹਾਨੂੰ ਲੱਭਣਾ ਹੀ ਨਹੀਂ ਕੁਛ।
ਮੈਂ ਪੁੱਛਿਆ ਸੀ ਸਵਾਲ, ਅਸੈਂਬਲੀ 'ਚ ਵੀ ਪੁੱਛਿਆ ਸੀ, ਆ ਚੰਨੀ ਉਦੋਂ ਲੀਡਰ ਆਫ the opposition ਸੀ, ਮੈਂ ਪੁੱਛਿਆ, ਮੈਂ ਕਿਹਾ ਪੰਜ ਚੀਜ਼ਾਂ ਗਿਣਾ ਦਿਓ, ਪੰਜ ਚੀਜ਼ਾਂ ਛੱਡੋ ਕੁਛ ਨਾ, ਪੰਜ ਹੀ। ਸਾਰਾ ਬੀਬੀ ਭੱਠਲ ਸਾਰੇ ਬੈਠੇ, ਲਾਲ ਸਿੰਘ ਜੀ, ਇੱਕ ਦੂਜੇ ਨੂੰ ਪੁੱਛੀ ਯਾਰ ਕੀ ਦੱਸ ਕੀ ਕੀਤਾ, ਪੰਜ ਚੀਜ਼ਾਂ ਨਹੀਂ ਗਿਣਾ ਸਕੇ। ਫਿਰ ਮੈਂ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤੇ ਅਖੀਰ ਚੱਕ ਕੇ ਮੈਂ ਕਿਹਾ ਇੱਕ ਤਾਂ ਦੱਸ ਦਿਓ ਕਿ ਇੰਨੇ ਸਾਲ ਰਾਜ ਕੀਤਾ, 15-20 ਸਾਲ, ਇੱਕ ਚੀਜ਼ ਤਾਂ ਦਿੱਤੀ ਹੋਣੀ ਆ ਤੁਸੀਂ। ਕਹਿੰਦਾ ਚੰਨੀ ਕਹਿੰਦਾ, ਕੀ ਕਹਿੰਦਾ ਸੀ? ਪੈਚ ਲਾਏ ਆ ਸੜਕਾਂ ਦੇ। ਆ ਝਾੜੂ ਵਾਲਿਆਂ ਨੇ ਤਾਂ ਪੈਚ ਵੀ ਨਹੀਂ ਲਾਏ। ਹੁਣ ਤੁਸੀਂ ਲੁਧਿਆਣਾ ਦੇਖ ਲਓ, ਲੁਧਿਆਣਾ ਚਾਰੋਂ ਤਰਫ ਦੇਖੋ, ਲੁਧਿਆਣਾ ਜੋ ਕੁਝ ਬਣਿਆ ਅਕਾਲੀ ਦਲ ਦੀ ਸਰਕਾਰ। ਜਿੰਨੇ ਬਾਈਪਾਸ ਹੈ, ਜਿੰਨੇ ਫਲਾਈਓਵਰ ਹੈ, ਜਿੰਨੇ ਇਹਨਾਂ ਦੇ ਹਲਕੇ, ਢਿੱਲੋਂ ਸਾਹਿਬ ਦੇ ਹਲਕੇ 'ਚ ਰਾਤ ਨੂੰ ਮੈਂ ਡਿਪਟੀ ਸੀਐਮ ਸੀ, ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਤੁਹਾਡੇ ਹਲਕੇ ਜਾਂਦੇ ਹਾਂ, ਤੁਸੀਂ ਗੱਡੀ ਚਲਾਓ, ਇਕੱਲੇ ਜਾਵਾਂਗੇ। ਸੜਕਾਂ ਸੁੜਕਾਂ ਦੇਖਿਆ ਬੁਰਾ, ਨਾ ਸੀਵਰੇਜ ਨਾ ਕੁਛ ਵੀ। ਮੈਂ ਉਹਨੂੰ ਕਿਹਾ ਦੱਸ ਕਿੰਨੇ ਪੈਸੇ ਚਾਹੀਦੇ, ਕਿਉਂਕਿ ਭਰਾਵਾਂ ਵਾਂਗੂ ਹੈ। 400 ਕਰੋੜ ਰੁਪਇਆ ਮੈਂ ਰਾਤੋਂ ਰਾਤ ਉਹਨਾਂ ਨੂੰ ਦਿੱਤਾ ਤੇ ਦੇਖੋ ਜਾ ਕੇ ਕਿੰਨਾ ਕੰਮ ਹੋਇਆ। ਸਾਰਾ ਸਾਰਾ ਲੁਧਿਆਣਾ ਦੇਖੋ, ਸਾਰਾ ਲੁਧਿਆਣਾ ਦੇਖੋ। ਮੈਨੂੰ ਲੱਗਦਾ ਅਸੀਂ ਆਪਣੇ 10 ਸਾਲਾਂ 'ਚ ਤਕਰੀਬਨ 7-8 ਹਜ਼ਾਰ ਕਰੋੜ ਰੁਪਇਆ ਲੁਧਿਆਣੇ ਦੀ ਡਿਵੈਲਪਮੈਂਟ ਚ ਲਾਇਆ। ਤੇ ਕਾਂਗਰਸ ਦੇਖੋ, ਇੱਕ ਚੀਜ਼ ਨਹੀਂ। ਝਾੜੂ ਵਾਲੇ, ਮੈਂ ਜਾਂ ਵੱਡੇ ਬਾਦਲ ਸਾਹਿਬ ਮਹੀਨੇ 'ਚ ਇੱਕ ਜਾਂ ਦੋ ਵਾਰ ਅਸੀਂ ਆਉਂਦੇ ਹੀ ਸੀ ਲੁਧਿਆਣਾ, ਮਿਲਦੇ ਸੀ ਵਰਕਰਾਂ ਨੂੰ, ਸੰਗਤ ਦਰਸ਼ਨ ਕਰਦੇ ਸੀ। ਤੇ ਹੁਣ ਕੋਈ ਮੁੱਖ ਮੰਤਰੀ ਦਿਖਦਾ ਹੀ ਨਹੀਂ। ਮੈਂ ਕੱਲ ਧੂਰੀ, ਜਿੱਥੋਂ ਦਾ ਭਗਵੰਤ ਮਾਨ ਜਿੱਤਿਆ ਹਲਕੇ ਦਾ, ਉੱਥੇ ਮੈਂ ਗਿਆ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਹਲਕਾ ਜਿੱਥੋਂ ਐਮਐਲਏ ਬਣਿਆ, ਪਿਛਲੇ 2.5 ਸਾਲਾਂ 'ਚ ਦੋ ਵਾਰ ਆਇਆ ਹੈ, ਦੋ ਵਾਰ ਆਪਣੇ ਹਲਕੇ 'ਚ। ਆ ਇਹਨਾਂ ਦੀ ਕਮਿਟਮੈਂਟ ਲੈਵਲ। ਤੇ ਉੱਥੇ ਟੋਏ ਦੇਖੋ, ਸੜਕਾਂ ਦਾ ਕਿੰਨਾ ਮਾੜਾ ਆਪਣੇ ਹਲਕੇ 'ਚ ਵੀ। ਮੈਂ ਪੁੱਛਣਾ ਚਾਹਣਾ, ਦੇਖੋ ਕਈ ਸੂਬੇ ਬੜੇ ਸਿਆਣੇ ਐ, ਕਈ ਸੂਬਿਆਂ ਦੇ ਲੋਕ ਬੜੇ ਸਿਆਣੇ ਐ। ਆ ਗੁਜਰਾਤੀ ਦੇਖਿਓ, ਗੁਜਰਾਤੀ 35 ਸਾਲ ਹੋ ਗਏ ਕੱਲੇ ਮੋਦੀ ਨੂੰ ਵੋਟ ਪਾਉਣੀ ਆ, ਹੋਰ ਕਿਸੇ ਨੂੰ ਪਾਉਣੀ ਨਹੀਂ। ਉਹ ਕਹਿੰਦੇ ਲੋੜ ਹੀ ਨਹੀਂ, ਇਹਨੇ ਸਾਰਾ ਕੁਝ ਕਰਨਾ ਤੇ ਆਪਾਂ ਲੋੜ ਕੀ ਹੈ? ਤੇ ਇੱਥੇ ਸਾਰਾ ਕਰਨ ਵਾਲਾ ਅਕਾਲੀ ਦਲ ਹੈ। ਕਹਿੰਦੇ ਨਹੀਂ ਨਹੀਂ, ਐਕਚੁਅਲੀ ਨਵੀਂ ਚੀਜ਼ ਦੇਖਦੇ ਆ।
ਜਿਹੜਾ ਕੈਪਟਨ ਨੇ ਸਹੁੰ ਖਾਧੀ, ਆਪਾਂ ਦੇਖਿਆ ਸੀ 5 ਸਾਲ ਪਹਿਲੇ ਵੀ ਡੱਕਾ ਨਹੀਂ ਤੋੜਿਆ, ਬਸ ਸਹੁੰ ਖਾ ਲਈ, ਚਲੋ ਐਤਕੀਂ ਇਹਨੂੰ ਦੇਖੀਏ, ਫਿਰ ਲੱਭਿਆ ਨਹੀਂ। ਤੇ ਫਿਰ ਝਾੜੂ ਵਾਲੇ ਆ ਗਏ। ਅੱਛਾ, ਮੈਂ ਤਾਂ ਹੈਰਾਨ ਆ ਤੁਹਾਡੇ ਤੇ, ਉਹ ਕੱਲਾ ਹੀ ਆ ਕੰਧਾਂ ਤੇ ਲਿਖਤਾ ਇੱਕ ਵੋਟ ਇੱਕ ਮੌਕਾ ਦਿਓ ਝਾੜੂ ਨੂੰ, ਤੇ ਐ ਹੀ ਨਹੀਂ ਦੇਖਿਆ ਐਮਐਲਏ ਕਿਹੜਾ ਹੈ। ਮੈਨੂੰ ਲੱਗਦਾ ਇਸ ਹਲਕੇ ਵਾਲਿਆਂ ਨੂੰ ਨਹੀਂ ਪਤਾ ਹੋਣਾ ਐਮਐਲਏ ਕਿਹਨੂੰ ਵੋਟ ਪਾ ਰਿਹਾ, ਝਾੜੂ ਨੂੰ ਪਾਉਣਾ, ਝਾੜੂ ਨੂੰ ਪਾਉਣਾ। ਮੇਰੇ ਕੋਲੇ ਇੱਕ ਝਾੜੂ ਵਾਲਾ ਲੀਡਰ ਵਰਕਰ ਉਹ ਸ਼ਾਮਲ ਹੋਇਆ ਤੇ ਮੈਂ ਪਟਕਾ ਪਾਇਆ ਤੇ ਮੇਰੇ ਕੋਲ ਬਹਿ ਗਿਆ। ਮੈਂ ਕਿਹਾ ਕਿਉਂ ਛੱਡੀ ਝਾੜੂ ਤੂੰ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਵਾਸਤੇ ਆਪਣੇ ਐਮਐਲਏ ਕੋਲੇ ਗਿਆ, ਐਮਐਲਏ ਨੂੰ ਕਿਹਾ ਮੇਰੇ ਕੰਮ ਕਰ ਦਿਓ, ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਕਿਹਾ ਜੀ ਜੋ ਵੋਟਾਂ ਸੀ ਉਦੋਂ ਤਾਂ ਤੁਸੀਂ ਟਾਈਮ ਸੀ ਤੁਹਾਡੇ ਕੋਲੇ। ਕਹਿੰਦਾ ਵੋਟਾਂ ਕਿਹੜਾ ਮੈਂ ਮੰਗਣ ਗਿਆ? ਕਹਿੰਦਾ ਵੋਟਾਂ ਤੁਸੀਂ ਮੈਨੂੰ ਨਹੀਂ ਪਾਈਆਂ, ਤੁਸੀਂ ਤਾਂ ਵੋਟਾਂ ਝਾੜੂ ਨੂੰ ਪਾਈਆਂ। ਉਹ ਕਹਿੰਦਾ ਮੈਂ ਦਰਵਾਜ਼ੇ 'ਚ ਝਾੜੂ ਰੱਖਤਾ, ਪੁੱਛ ਲਿਓ ਝਾੜੂ ਸਾਹਿਬ ਨੂੰ ਕੀ ਕੰਮ ਕਰਾਉਣਾ, ਝਾੜੂ ਪਾਇਆ। ਆਹ ਹਾਲਾਤ ਆ ਸੀ ਆਪਣੇ ਸੂਬੇ ਦੀ। ਤੇ ਅੱਜ ਦੇਖੋ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ। ਜਿੰਨੇ ਵਪਾਰੀ ਆ ਇੰਡਸਟਰੀ ਪੁੱਛੋ, ਸਾਰਿਆਂ ਨੂੰ ਫਿਰੌਤੀਆਂ ਦੇਣੀਆਂ ਪੈ ਰਹੀਆਂ। ਕੋਈ ਚੇਨੀ ਖਿੱਚ ਰਿਹਾ, ਕੋਈ ਡਾਕਾ ਡਾਲ ਰਿਹਾ, ਕੋਈ ਕੁਛ ਕਰ ਰਿਹਾ, ਪੁਲਿਸ ਹੈ ਹੀ ਨਹੀਂ, ਕਿਉਂਕਿ ਮੁੱਖ ਮੰਤਰੀ ਨਹੀਂ ਪਰਵਾਹ ਕਰਦਾ। ਆਹ ਦੇਖੋ, ਇਹਨਾਂ ਟਰੱਕ ਹੀ ਚੋਰੀ ਹੋ ਗਏ ਤੇ FIR ਹੀ ਨਹੀਂ ਕਰਦੇ। ਟਰੱਕ ਹੀ ਚੋਰੀ ਹੋ ਗਏ, ਇੱਥੇ ਬੰਦੇ ਗਾਇਬ ਹੋ ਜਾਂਦੇ ਤੇ ਕੋਈ। ਹਾਂ ਯਾਰ, ਮੈਂ ਇੱਥੇ ਪੁਲਿਸ ਵਾਲੇ ਹੋਣੇ ਆ ਕਿਹੜੇ? SHO ਸਾਹਿਬ, ਆਪਣਾ ਕਾਨੂੰਨ ਕੀ ਹੈ? ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਤੁਸੀਂ ਅੰਦਰ ਕਰਦੇ ਹੋ ਕਿ ਨਹੀਂ ਕਰਦੇ ਹੋ ਨਾ? ਆਹ ਕਹਿੰਦਾ ਕਰਦੇ ਆ। ਤੁਹਾਡਾ ਮੁੱਖ ਮੰਤਰੀ ਦਾਰੂ ਦੀ ਬੋਤਲ ਪੀ ਕੇ ਪੰਜਾਬ ਚ ਲਈ ਜਾਂਦਾ ਹੈ। ਹਾਂ, ਮੂੰਹ 'ਚ ਪਾਓ ਉਹਦੀ ਮਸ਼ੀਨ ਜੀ। ਹੈਂ? ਮੈਂ ਉਹੀ ਕਹਿਣਾ, ਇਹ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਨੂੰ ਡੱਕਿਆ ਹੁੰਦਾ ਆ। ਤੁਸੀਂ ਦੇਖਿਆ ਪਰਸੋਂ ਕੀ ਹੋਇਆ ਬਠਿੰਡੇ? ਨਹੀਂ ਹੈਗੀ ਫੋਟੋ ਕਿੱਥੇ ਹੈ? ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਬਠਿੰਡੇ ਇਹਦੀ ਆਦਤ ਹੈ 5 ਵਜੇ ਤੋਂ ਬਾਅਦ ਜ਼ਿਆਦਾ ਕੰਬਣ ਲੱਗ ਜਾਂਦਾ, ਇਹਨੂੰ ਦਾਰੂ ਚਾਹੀਦੀ ਹੈ।
ਆਹ ਦੇਖੋ, ਆਹ ਕਰਿਆ ਬਠਿੰਡੇ ਰੋਡ ਸ਼ੋਅ ਲੇਟ ਹੋ ਗਿਆ, ਪੀਣ ਲੱਗ ਗਿਆ, ਲੇਟ ਹੋ ਗਿਆ। ਉਹ ਕਹਿੰਦੇ ਲੋਕੀ ਉਡੀਕੀ ਜਾਂਦੇ ਆ, ਕਹਿੰਦਾ ਮੈਨੂੰ ਪੀ ਲੈਣ ਦੇ ਥੋੜੀ। ਜਦੋਂ ਗਿਆ ਹੋਸ਼ ਉੱਡੇ ਸੀ ਤੇ ਗੱਡੀ ਤੋਂ ਨਿਕਲ ਕੇ ਬੋਨਟ ਤੇ ਚੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਕੋਈ ਦਿਮਾਗ 'ਚ ਗਰਮੀ ਚੜ ਗਈ, ਕਹਿੰਦਾ ਬੋਤਲ ਲੈ ਪਾਣੀ ਦੇ ਤੇ ਸਿਰ 'ਚ ਪਾਉਣ ਲੱਗ ਗਿਆ। ਆਹ ਦੇਖੋ ਮੁੱਖ ਮੰਤਰੀ ਹੈ, ਆਹ ਬੋਤਲ ਸਿਰ 'ਚ ਪਾਣੀ ਦੀ ਪਾਉਂਦਾ। ਹੁਣ ਆਹ ਚਲਾਊਗਾ ਪੰਜਾਬ, ਹੁਣ ਇਹਨੇ ਐਕਸੀਡੈਂਟ ਕਰਨਾ ਹੀ ਕਰਨਾ ਹੈ। ਤੇ ਫਿਰ ਆਪ ਗੁਨੇਗਾਰ ਆ ਤਾਂ ਨਹੀਂ ਹੈ, ਇਹਨੇ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਪਛਤਾਉਣਾ ਆਪਾਂ ਨੂੰ ਪੈਣਾ। ਤਾਈਓ ਮੈਂ ਕਿਹਾ ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਜਿਉਂਦਾ ਮਰਦਾ ਕੁਛ ਹੁੰਦਾ, ਫਿਕਰ ਹੈ ਤੇ ਅਕਾਲੀ ਦਲ ਨੂੰ ਹੈ, ਕਿਉਂਕਿ ਇਹ ਤੁਹਾਡੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਹਨਾਂ ਨੇ ਕੀ ਹੈ, ਝਾੜੂ ਵਾਲਿਆਂ ਨੇ ਦੁਕਾਨ ਬੰਦ ਕਰਕੇ ਕਿਤੇ ਹੋਰ ਲੈ ਜਾਣਗੇ, ਕਾਂਗਰਸੀ ਨੂੰ ਨਹੀਂ ਵੋਟ ਪਾਉਂਦੀ। ਹੁਣ ਮੈਂ ਇੱਕ ਹੋਰ ਪੁੱਛਣਾ ਚਾਹਣਾ ਖਾਲਸਾ ਜੀ, ਇੱਕ 40 ਸਾਲ ਪਹਿਲੇ 1 ਜੂਨ ਨੂੰ ਕੀ ਹੋਇਆ ਸੀ? ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ 40 ਸਾਲ ਪਹਿਲੇ, ਹਲੇ ਇੱਕ ਇਨਸਾਫ ਨਹੀਂ ਹੋਇਆ। 40 ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਕਲਕੱਤਾ, ਜਿੱਥੇ ਕੋਈ ਸਿੱਖ ਦਿਖਦੇ ਸੀ ਉਹਨੂੰ ਟਾਇਰਾਂ 'ਚ ਫੜ ਕੇ ਅੱਗ ਲਾ ਕੇ ਸਾੜ ਦਿੱਤਾ ਸੀ, ਇੱਕ ਬੰਦਾ ਨਹੀਂ ਫੜਿਆ 40 ਸਾਲ ਪਹਿਲੇ। ਆਹ ਦੇਖੋ ਜੀ, ਆਹ ਬੈਠੇ ਐ। ਤੇ ਫਿਰ ਤਿੰਨ ਵਾਰ ਤੁਸੀਂ ਉਹਨਾਂ ਦੀ ਸਰਕਾਰ ਬਣਾਤੀ ਪੰਜਾਬ 'ਚ, 3 ਸਾਲ। ਤੇ ਆਪਾਂ ਨੂੰ ਆਹ ਖੂਨ ਆਪਣੇ 'ਚ ਕੀ ਹੈ, ਕੀ ਹੋ ਗਿਆ ਇੱਥੇ? ਤੇ ਹੁਣ 40 ਸਾਲ ਉਸੇ ਦਿਨ ਵੋਟਾਂ ਪੈਣੀਆਂ, ਉਸੇ ਹੀ ਦਿਨ ਵੋਟਾਂ ਪੈਣੀਆਂ। ਜੇ ਫਿਰ ਵੀ ਉਹ ਵੋਟ ਲੈ ਗਏ, ਇਹਦਾ ਮਤਲਬ ਆਪਣੀ ਕੌਮ ਪਤਾ ਨਹੀਂ ਕੀ ਹੋ ਗਿਆ। ਮੈਂ ਕਹਿਣਾ ਨਹੀਂ ਚਾਹੁੰਦਾ ਪਰ ਕੀ ਕੀ ਕਹੀਏ, ਕੀ ਦੁੱਖ ਲੱਗਦਾ ਜੇ ਹਲੇ ਵੀ ਵੋਟਾਂ ਲੈ ਗਏ। ਆਹ ਦੇਖੋ, ਆਹ ਜਿਹੜਾ ਆ ਕੀ ਹੈ, ਰਾਜਾ ਵੜਿੰਗ ਇੰਦਰਾ ਗਾਂਧੀ ਦੀ ਫੋਟੋ ਟੀ-ਸ਼ਰਟ ਪਾ ਕੇ ਕਹਿੰਦਾ ਮੇਰੀ ਮਾਂ ਜਿਹਨੇ ਤੁਹਾਡੇ ਬੱਚੇ ਆ ਕਾਲ ਤੱਕ, ਤੇ ਬਿੱਟੂ ਨੇ ਕਿੰਨੇ ਮੁੰਡੇ ਗ੍ਰੈਂਡਫਾਦਰ ਕਿੰਨੇ। ਯਾਰ ਇੱਧਰ ਅੰਮ੍ਰਿਤਧਾਰੀ ਬੰਦਾ ਹੈ, ਨੇਕ ਸ਼ਰੀਫ ਹੁੰਦਾ, ਜੇ ਪੜ੍ਹਿਆ ਲਿਖਿਆ, ਜੇ ਇਹਨਾਂ ਨੂੰ ਨਹੀਂ ਵੋਟ ਪਾਉਣੀ, ਉਹ ਜੇ ਬੰਦਿਆਂ ਨੂੰ ਪਾਉਣੀ ਹੈ, ਤੇ ਫਿਰ ਪੰਜਾਬ ਕਿੱਥੇ ਬਚੂ? ਇੱਕ ਤਾਂ ਇਹਨਾਂ ਦੇ ਨਾਂ ਹੀ ਕਿਤੇ ਕਿਤੇ ਬਿੱਟੂ ਹੈ, ਕੋਈ ਪੱਪੀ ਹੈ, ਪਤਾ ਨਹੀਂ ਕਿਹੜੇ ਜੱਪੀ ਗੱਪੀ, ਇਹ ਜੇ ਬੰਦਿਆਂ ਨੂੰ ਤਾਂ ਤੁਸੀਂ ਵੋਟ ਪਾ ਹੀ ਨਹੀਂ ਸਕਦੇ।
ਚਲੋ ਐ ਨਹੀਂ, ਮੈਂ ਕਹਿਣਾ ਚਾਹੁੰਦਾ, ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਆ ਸਾਰੇ ਹੁਣ ਭਗਵੰਤ ਮਾਨ ਤੇ ਅਮਿਤ ਸ਼ਾਹ ਇਕੱਠੇ ਹੋ ਗਏ। ਕਿਉਂ ਭਗਵੰਤ ਮਾਨ? ਜਿੰਨਾ ਸ਼ਰਾਬ ਦਾ ਘੁਟਾਲਾ ਕੇਜਰੀਵਾਲ ਨੇ ਕੀਤਾ, ਉਹ ਤੋਂ ਵੱਡਾ ਭਗਵੰਤ ਮਾਨ ਨੇ ਕੀਤਾ। ਇੱਥੇ ਫੜਦੇ ਨਹੀਂ। ਉਹਨੂੰ ਕਿਹਾ ਤੂੰ ਸਾਡੇ ਹਿਸਾਬ ਨਾਲ ਚੱਲਣਾ ਹੈ, ਉਹ ਕਹਿੰਦਾ ਠੀਕ ਹੈ ਜੀ। ਹੁਣ ਕਿਸਾਨਾਂ ਨੇ ਦਿੱਲੀ ਜਾਣਾ ਸੀ, ਭਗਵੰਤ ਮਾਨ ਬੁਲਾਇਆ, ਇੱਥੇ ਬੈਰੀਕੇਡ ਲਾ ਦੇ, ਕੁਝ ਨਹੀਂ ਕਰਨਾ ਸੀ, ਜੋ ਮਰਜ਼ੀ ਕਰੀਏ। ਦੇਖੋ ਕੀ ਹਾਲ ਹੋਇਆ। ਆ ਤਾਂ ਇਹਨੇ ਆਮ ਆਦਮੀ ਪਾਰਟੀ ਪੰਜਾਬ ਬਣਾ ਲੈਣੀ ਹੈ ਇਲੈਕਸ਼ਨ ਦੇ ਬਾਅਦ। ਜਿਵੇਂ ਸ਼ਿਵ ਸੈਨਾ ਤੋੜਤੀ ਉਹਨਾਂ ਨੇ, ਸ਼ਰਦ ਪਵਾਰ ਦੀ ਪਾਰਟੀ ਤੋੜਤੀ, ਉਵੇਂ ਆ ਤਾਂ ਦਿਨਾਂ ਦੀ ਖੇਡ ਰਹਿ ਗਈ ਹੈ। ਮੈਂ ਕਹਿਣਾ ਚਾਹਣਾ ਪੰਜਾਬੀਓ, ਜਿਵੇਂ ਇਹਨਾਂ ਨੇ ਦਿੱਲੀ ਵਾਲੀਆਂ ਪਾਰਟੀ ਨੇ ਬਾਰਡਰ ਸੀਲ ਕੀਤਾ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। 1 ਜੂਨ ਨੂੰ ਕੀ ਦਿੱਲੀ ਵਾਲੀਆਂ ਪਾਰਟੀਆਂ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਆਪਣੀ ਪਾਰਟੀ ਨੂੰ ਪਾਉਣੀ ਹੈ ਜਿਹੜੀ ਪੰਜਾਬ ਦੀ ਪਾਰਟੀ ਹੈ। ਨਾਲੇ ਆਹ ਅਕਾਲੀ ਦਲ ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਇਕੱਠੇ ਭਰਾਵਾਂ ਵਾਂਗੂ ਰੱਖਣ ਵਾਲੀ ਪਾਰਟੀ ਹੈ। ਆ ਦਿੱਲੀ ਵਾਲੀਆਂ ਤਾਂ ਤੋੜਨ ਵਾਲੀ ਪਾਰਟੀਆਂ, ਇੱਕ ਨੂੰ ਲੜਾ ਕੇ ਦੂਜੇ ਨਾਲ, ਦੂਜੇ ਨੂੰ ਲੜਾ ਕੇ ਤੀਜੇ ਨਾਲ। ਇਸ ਕਰਕੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੇ ਕੋਲੇ ਕੋਈ ਨਿਸ਼ਾਨਾ ਨਹੀਂ। ਰਣਜੀਤ ਢਿੱਲੋਂ ਤੋਂ ਵਧੀਆ ਇਨਸਾਨ ਤੁਹਾਡੇ ਕੋਲ ਮਿਲ ਨਹੀਂ ਸਕਦਾ। ਤੇ ਗਰੇਵਾਲ ਸਾਹਿਬ ਆਪਣੇ ਇਲਾਕੇ ਦੇ ਸੇਵਾਦਾਰ, ਬਹੁਤ ਮਿਹਨਤ ਕੀਤੀ। ਗਰੇਵਾਲ ਸਾਹਿਬ ਵਧਾਈ, ਤੁਸੀਂ ਬਹੁਤ ਵੱਡਾ ਅੱਜ ਕੀਤਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, 15-20 ਦਿਨ ਰਹਿ ਗਏ, ਕਰ ਦਿਓ ਕਿਰਪਾ। ਤੁਸੀਂ ਤਾਂ 92 ਦਿੱਤੇ ਸੀ ਉਹ ਠੱਗਾਂ ਨੂੰ, ਅਸੀਂ ਤਾਂ ਇਕੱਲੇ 13 ਮੰਗ ਰਹੇ, 13 ਪਾਰਲੀਮੈਂਟ, 13 ਦੀਆਂ 13 ਦੇ ਦਿਓ। ਫੌਜ ਦੇਖਿਓ ਪੰਜਾਬ ਦੀ ਕਿੰਨੀ ਉੱਥੇ ਪਾਰਲੀਮੈਂਟ 'ਚ ਗੁੰਜੂਗੀ, ਕਿਵੇਂ ਅਸੀਂ ਲੜਾਈ ਲੜਾਂਗੇ ਤੁਹਾਡੀ ਸਾਰਿਆਂ ਦੀ, ਪੰਜਾਬ ਦੀ, ਪੰਜਾਬ ਦੇ ਹੱਕਾਂ ਲਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਤਿਕਾਰਯੋਗ ਬਜ਼ੁਰਗੋ, ਮਾਤਾਓ, ਭੈਣੋ, ਵੀਰੋ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਅੱਜ ਦੀ ਇਸ ਮੀਟਿੰਗ ਨੂੰ ਕਾਮਯਾਬ ਬਣਾਇਆ। ਤੁਹਾਡਾ ਇੱਕ ਇੱਕ ਕਦਮ ਚੱਲ ਕੇ ਆਇਆ ਸਾਡੇ ਸਿਰ ਮੱਥੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।